ਸਰਦਾਰ ਜੀ ਨੇ ਲਟੇਰਾ ਫੜ ਲਿਆ, ਦੇਖ ਸਕਦੇ ਹੋ। ਰੰ.ਗੇ ਹੱ.ਥੀ ਜਲੰਧਰ ਸ਼ਹਿਰ ਦੇ ਵਿੱਚ ਸਰਦਾਰ ਜੀ ਨੇ ਲਟੇਰੇ ਨੂੰ ਫੜਿਆ ਹੋਇਆ ਮੋਢੇ ਤੋਂ, ਦੇਖ ਸਕਦੇ ਹੋ। ਇਸ ਇਲਾਕੇ ਦੇ ਪਾਰਸ਼ਦ ਪਤੀ ਨੇ, ਉਹਨਾਂ ਨੇ ਜਿਹੜਾ ਲਟੇਰਾ ਫੜ ਲਿਆ ਤੇ ਇੱਕ ਲਟੇਰਾ ਪੁਲਿਸ ਨੇ ਫੜਿਆ ਹੋਇਆ। ਆਹ ਦੇਖੋ ਜੀ, ਲੈ ਕੇ ਜਾ ਰਹੇ ਜੀ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਪਏ ਹਾਂ ਜਲੰਧਰ ਸ਼ਹਿਰ ਦੀਆਂ, ਜਿੱਥੇ ਵਾਰਦਾਤਾਂ ਦਾ ਸਿਲਸਿਲਾ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਚੋਰ ਲਟੇਰਿਆਂ ਨੂੰ ਹੁਣ ਸ਼ਿਕੰਜਾ ਲੋਕ ਆਪ ਹੀ ਪਾ ਰਹੇ ਨੇ। ਉੱਥੇ ਹੀ ਫੜ ਲਏ ਨੇ ਜਿਹੜੇ ਚੋਰ ਲਟੇਰੇ ਜਿਨ੍ਹਾਂ ਵੱਲੋਂ ਇਹ ਸਾਰੀ ਵਾਰਦਾਤ। ਸਰਦਾਰ ਜੀ ਨੇ। ਸਰਦਾਰ ਜੀ, ਕਿਵੇਂ ਦੇਖਦੇ ਹੋ ਕਿ ਇੰਨੀ ਵੱਡੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਹੋਣ ਲੱਗ ਪਈਆਂ ਜੀ?
ਭਾਜੀ, ਮੇਰੇ ਤਾਂ ਅੱਖੀ ਵੇਖਦੇ ਹੀ ਹੋਇਆ ਕੰਮ। ਮੈਂ ਤਾਂ ਇੱਥੋਂ ਲੰਘਦਾ ਪਿਆ ਸੀਗਾ ਤੇ ਜਵਾਕਾਂ ਨਾਲ ਲੜਦੇ ਪਏ ਸੀਗੇ।
ਜੀ।
ਜੋ ਰੌਲਾ ਪੈਂਦਾ ਸੁਣਿਆ, ਅਸੀਂ ਖੜੇ ਆ ਨਾ ਜਦੋਂ, ਉਦੋਂ ਇਹਨਾਂ ਨੇ ਛੁਰੀ ਦਿਖਾ ਕੇ ਜਵਾਕ ਦੇ ਚਪੇੜ ਮਾਰੀ ਤੇ ਮੋਬਾਈਲ ਖੋ ਕੇ ਭੱਜਣ ਲੱਗੇ। ਉਹ ਜਵਾਕ ਵਿਚਾਰੇ ਨਾ, ਉਹ ਕਹਿੰਦੇ ਸਾਨੂੰ, ਕਹਿੰਦੇ ਬੀੜੀ ਪਿਆ ਦੇ। ਉਹਨਾਂ ਦੀ ਛੋਟੀ ਛੋਟੀ ਉਮਰ।
ਅੱਛਾ, ਬੀੜੀ ਮੰਗਦੇ ਸੀਗੇ ਜੀ, ਬੀੜੀ?
ਮੰਗਦੇ ਸੀ ਇਹਨਾਂ ਤੋਂ। ਆਹ ਦੇਖੋ।
ਕਿਹਨੂੰ ਕਹਿੰਦੇ ਬੀੜੀ ਪਿਲਾ ਦਿਓ?
ਆਹ ਦੇਖੋ, ਆਹ ਮੁੰਡੇ ਖੜੇ ਵਿਚਾਰੇ। ਆਹ ਬੀੜੀ ਵਾਲੇ ਆ ਵਿਚਾਰੇ, ਇਹਨਾਂ ਦਾ ਕੰਮ ਹੀ ਇਹ ਆ।
ਅੱਛਾ ਜੀ। ਅੱਛਾ, ਬੀੜੀ ਮੰਗੀ, ਬੀੜੀ ਮੰਗੀ। ਕੌਣ ਕਹਿੰਦਾ ਬੀੜੀ ਪਿਲਾਓ?
ਕੰਜਰ ਕੱਢ ਕੇ ਫੋਨ ਪਾਉਂਦੇ
ਹੈਂ? ਬੀੜੀ ਮੰਗੀ ਸੀ, ਬੀੜੀ?
ਮੈਂ ਨਹੀਂ ਭਾਈ, ਆ ਦੋਵੇਂ ਹੀ ਸੀਗੇ।
ਉਹ ਕਹਿੰਦੇ ਤੁਸੀਂ ਬੀੜੀ ਮੰਗੀ ਹੈ।
ਮੈਂ ਨਹੀਂ ਸੀ ਭਾਈ, ਆ ਮੁੰਡਿਆਂ ਨੂੰ ਪੁੱਛ ਲਓ ਜਿਨ੍ਹਾਂ ਦਾ ਫੋਨ ਆ।
ਕਿੰਨੇ ਮੰਗੀ ਬੀੜੀ?
ਇਹਨਾਂ ਨੇ ਦੋਨਾਂ ਨੇ। ਮੈਂ ਤਾਂ ਹੈ ਹੀ ਨਹੀਂ ਸੀ। ਮੈਂ ਤਾਂ ਕੁਛ ਵੀ ਨਹੀਂ ਕੀਤਾ, ਨਾ ਮੈਂ ਉਹਨਾਂ ਨੂੰ ਕੋਈ ਗੱਲ ਕਹੀ, ਨਾ ਮੈਂ ਉਹਨਾਂ ਦੇ ਕੋਲ ਗਿਆ, ਨਾ ਮੈਂ ਉਹਨਾਂ ਦੇ ਲਾਗੇ ਗਿਆ ਵਾਂ। ਪੁੱਛੋ ਤਾਂ, ਜੇ ਮੈਂ ਉਹਨਾਂ ਦੇ ਲਾਗੇ ਵੀ ਗਿਆ ਹੋਵਾਂ, ਫੇਰ ਬੰਦੇ ਕਹਿੰਦੇ ਵੀ ਆ।
ਇਹਦਾ ਅੰਦਰ ਵਾੜੇ, ਉਹਨੂੰ ਖੰਭੇ ਨਾਲ ਬੰਨਿਆ ਸੀ ਲੋਕਾਂ ਨੇ। ਇਹ ਪੱਕਾ ਚੋਰ ਆ।
ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਦੀਆਂ ਜਿਹੜੀਆਂ ਸਾਂਝੀਆਂ ਕਰਦੇ ਪਏ ਆ, ਜਿੱਥੇ ਅਵਤਾਰ ਨਗਰ ਰੋਡ ਦੇ ਉੱਪਰ ਅਸੀਂ ਖੜੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਆ ਪਾਰਸ਼ਦ ਜਿਹੜੇ ਨੇ ਮਨਮੀਤ ਕੌਰ ਕੌਂਸਲਰ, ਜਿਹੜੇ ਵਾਰਡ ਨੰਬਰ 47 ਦੇ, ਉਹਨਾਂ ਦਾ ਵਾਰਡ ਪੈਂਦਾ ਤੇ ਉਹਨਾਂ ਦੇ ਜਿਹੜੇ ਪਤੀ ਨੇ ਮੌਕੇ ਤੇ ਪਹੁੰਚੇ ਹੋਏ ਆ। ਤਸਵੀਰਾਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦਾ ਮਾਹੌਲ ਔਰ ਵਾਰਦਾਤ ਕਰਕੇ ਜਿਹੜਾ ਰਫੂ ਚੱਕਰ ਹੋਣ ਲੱਗੇ ਸੀਗੇ। ਘਟਨਾ ਜਿਹੜੀ ਹੈ ਇਹ ਜਲੰਧਰ ਦੇ ਡਿਵੀਜ਼ਨ ਨੰਬਰ 4 ਇਲਾਕੇ ਦੀ ਹੈ।